ਦੋਸਤੋ, ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਨੁਮਾਇੰਦੇ ਨਾਮਜ਼ਦ ਕਰ ਦਿੱਤੇ ਹੈ। ਇਸ ਦੇ ਚਲਦਿਆਂ ਕਾਂਗਰਸ ਪਾਰਟੀ ਵੱਲੋਂ ਵੀ ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਦਾ ਐਲਾਨ ਕਰ ਦਿੱਤਾ। ਐਲਾਨ ਕਰਦਿਆਂ ਹੀ ਕਾਂਗਰਸੀ ਵਰਕਰਾਂ 'ਚ ਅਤੇ ਇਲਾਕੇ ਦੇ ਵਿੱਚ ਖੁਸ਼ੀ ਦਾ ਮਾਹੌਲ ਬਣ ਗਿਆ ਹੈ। ਅੱਜ ਤਲਵੰਡੀ ਸਾਬੋ ਦੇ ਖੰਡਾ ਚੌਕ ਵਿਖੇ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਹੋਏ ਵਰਕਰ ਖੁਸ਼ੀ ਮਨਾ ਰਹੇ ਹੈ, ਪਟਾਕੇ ਪਾ ਰਹੇ ਹੈ।
ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਜੀਤਮਹਿੰਦਰ ਸਿੱਧੂ ਜਿੰਦਾਬਾਦ, ਜੀਤਮਹਿੰਦਰ ਸਿੱਧੂ।
ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਨੂੰ ਬਠਿੰਡਾ ਤੋਂ ਟਿਕਟ ਦੇ ਕੇ ਉਮੀਦਵਾਰ ਦਾ ਐਲਾਨ ਕੀਤਾ। ਜਦੋਂ ਇਸ ਬਾਰੇ ਕਾਂਗਰਸ ਪਾਰਟੀ ਦੇ ਵਰਕਰਾਂ ਤੇ ਸਮਰਥਕਾਂ ਨੂੰ ਪਤਾ ਲੱਗਿਆ ਤਾਂ ਹਲਕਾ ਤਲਵੰਡੀ ਸਾਬੋ ਦੇ ਖੁਸ਼ੀ ਦਾ ਠਿਕਾਣਾ ਨਹੀਂ ਰਿਹਾ।
Congress party ਜਿੰਦਾਬਾਦ, ਕਾਂਗਰਸ ਪਾਰਟੀ।
ਇੱਕ ਮਿੰਟ, ਇਹਨੂੰ ਥੱਲੇ ਕਰ ਲਓ ਮੜਾ, ਥੱਲੇ ਕਰ ਲਓ, ਆ ਥੱਲੇ ਕਰ ਲਓ ਮੜੇ ਨੂੰ, ਮੋਬਾਈਲ ਥੱਲੇ ਕਰ ਲਓ ਮੜਾ।
ਸਾਰਿਆਂ ਨਾਲੋਂ ਪਹਿਲਾਂ ਅਸੀਂ ਸਮੁੱਚੀ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਤੇ ਆਪਣਾ ਵਿਸ਼ਵਾਸ ਪ੍ਰਗਟਾਇਆ ਹੈ ਤੇ ਅਸੀਂ ਸਾਰੀ ਸੰਗਤ ਵਿਸ਼ਵਾਸ ਦਿਵਾਉਂਦੇ ਹਾਂ ਹਾਈ ਕਮਾਂਡ ਨੂੰ ਵੀ ਉਹਨਾਂ ਨੇ ਸਾਨੂੰ ਬਹੁਤ ਇੱਕ ਚੰਗਾ ਕੈਂਡੀਡੇਟ ਦਿੱਤਾ, ਜਿਨ੍ਹਾਂ ਨੇ ਇੱਥੇ ਲਗਾਤਾਰ ਤੀਹ ਸਾਲ ਸੇਵਾ ਹਲਕਾ ਤਲਵੰਡੀ ਸਾਬੋ ਤੇ ਪਲੱਸ ਮੌੜ ਕਰੀ ਹੋਈ ਹੈ। ਉਸ ਕਰਕੇ ਸਾਰੇ ਵਰਕਰਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਕਿਉਂਕਿ ਅੱਜ ਤੁਹਾਨੂੰ ਪਤਾ ਇੱਥੇ ਵਿਸਾਖੀ ਦਾ ਦਿਨ ਹੈ, ਉਧਰੋਂ ਕਣਕਾਂ ਦੀ ਵਾਢੀ ਦਾ ਜ਼ੋਰ ਹੈ, ਅਗਰ ਫਿਰ ਵੀ ਵਰਕਰ ਹੁੰਮ ਹੁਮਾ ਕੇ ਇੱਥੇ ਪਹੁੰਚੇ ਤੇ ਅਸੀਂ ਤਹਿ ਦਿਲੋਂ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੇ ਜੋ ਭਰੋਸਾ ਕਰਕੇ ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਸਾਹਿਬ ਨੂੰ ਇੱਥੋਂ ਨਵਾਜਿਆ, ਉਹਨਾਂ ਦੇ ਅਸੀਂ ਇਹ ਬਠਿੰਡਾ ਸੀਟ ਝੋਲੀ ਜਿੱਤ ਕੇ ਪਾਵਾਂਗੇ। ਬਹੁਤ ਬਹੁਤ ਸਾਰੀ ਸੰਗਤ ਦਾ ਧੰਨਵਾਦ।
ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਜਿੰਦਾਬਾਦ, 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 ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਜਿੰਦਾਬਾਦ।
ਸਾਡੇ ਕਿ ਛੇ ਕੈਂਡੀਡੇਟਾਂ ਦੀ ਜੋ ਲਿਸਟ ਜਾਰੀ ਹੋਈ ਹੈਗੀ, ਉਹਦੇ ਵਿੱਚ ਜਿਵੇਂ ਕਿ ਸੰਭਾਵਨਾ ਸੀਗੀ, ਤਲਵੰ- ਅਹ ਬਠਿੰਡੇ ਤੋਂ ਲੋਕ ਸਭਾ ਤੋਂ ਸਰਦਾਰ ਜੀਤਮਹਿੰਦਰ ਸਿੰਘ ਸਿੱਧੂ ਜੀ ਨੂੰ ਟਿਕਟ ਦਿੱਤੀ ਗਈ ਆ। ਵਰਕਰਾਂ ਦੇ ਵਿੱਚ ਬਹੁਤ ਖੁਸ਼ੀ ਆ ਔਰ ਮੈਂ ਇਹ ਵਾਅਦਾ ਕਰਦਾ ਕਿ ਸਾਰੀ ਕਾਂਗਰਸ, ਹਲਕਾ ਕਾਂਗਰਸ, ਬਠਿੰਡਾ ਦਿਹਾਤੀ ਕਾਂਗਰਸ ਇਕਜੁੱਟ ਹੋ ਕੇ ਚੱਲੂਗੀ ਤੇ ਜੀਤਮਹਿੰਦਰ ਸਿੰਘ ਸਿੱਧੂ ਦੀ ਜਿੱਤ ਦੇ ਲਈ ਪੂਰੇ ਅੱਡੀ ਚੋਟੀ ਦਾ ਜ਼ੋਰ ਲਾਊਗੀ।